ਸਤਿ ਸ਼੍ਰੀ ਅਕਾਲ ਜੀ, weather By Harpreet ਵੇਖ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ। ਗਿਆਰਾਂ ਤੇ ਬਾਰਾਂ ਜਿਹੜੇ ਜਨਵਰੀ ਨੂੰ ਸਿਸਟਮ ਲੱਗਣ ਜਾ ਰਿਹਾ, ਬੇਸਿਕਲੀ ਆਪਾਂ ਇਸ ਵੀਡੀਓ ਵਿੱਚ ਉਸ ਸਿਸਟਮ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਸੈਟਲਾਈਟ ਤਸਵੀਰਾਂ ਆਪਾਂ ਨੂੰ ਮਿਲੀਆਂ ਨੇ, ਮਾਡਲ ਮਿਲੇ ਨੇ, ਤਾਂ ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜਾ ਸਿਸਟਮ ਲੱਗਿਆ ਜੋ ਕਿ ਦਸ ਜਨਵਰੀ ਦੀ ਰਾਤ ਨੂੰ, ਆਪਾਂ ਕਹਿ ਸਕਦੇ ਅੱਧੀ ਰਾਤ ਤੋਂ ਬਾਅਦ ਜਾਂ ਗਿਆਰਾਂ ਜਨਵਰੀ ਸਵੇਰ ਤੋਂ ਲੈ ਕੇ ਤੇ ਬਾਰਾਂ ਜਨਵਰੀ ਦੁਪਹਿਰ ਸ਼ਾਮ ਤੱਕ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤਾਂ ਇਸ ਵਿੱਚ ਸਿਸਟਮ ਲੱਗਣ ਦੇ ਪੂਰੇ ਪੂਰੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਇਸ ਵਿੱਚ ਪਹਿਲੇ ਨੰਬਰ ਜ਼ਿਲ੍ਹੇ ਤੋਂ ਦੱਸਣ ਦੀ ਕੋਸ਼ਿਸ਼ ਕਰੀਏ ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ, ਬਠਿੰਡਾ ਆ ਗਿਆ, ਮਾਨਸਾ ਆ ਗਿਆ, ਸਿਰਸਾ ਆ ਗਿਆ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਸੂਰਤਗੜ੍ਹ ਹੋ ਗਿਆ, ਜਾਂ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਹਰਿਆਣਾ ਦੇ ਖੇਤਰ ਹੋ ਗਏ, ਆ ਸ਼੍ਰੀ ਗੰਗਾਨਗਰ ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਸੰਗਰੀਆ ਦੇ ਇਲਾਕੇ, ਚੂਰੂ ਹੋ ਗਿਆ, ਸੀਕਰ ਹੋ ਗਿਆ। ਉਸ ਤੋਂ ਬਾਅਦ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਫਾਜ਼ਿਲਕਾ ਦੇ ਇਲਾਕੇ, ਫਰੀਦਕੋਟ ਆ, ਮੁਕਤਸਰ, ਬਠਿੰਡਾ ਤੁਹਾਨੂੰ ਦੱਸ ਹੀ ਦਿੱਤਾ, ਤੇ ਮੋਗਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਬਰਨਾਲਾ, ਲੁਧਿਆਣਾ ਦੇ ਕੁਝ ਭਾਗ ਹੋ ਗਏ, ਪਟਿਆਲਾ, ਸੰਗਰੂਰ ਦੇ ਕੁਝ ਪੱਛਮੀ ਖੇਤਰ ਹੋ ਗਏ, ਤੇ ਉਸ ਤੋਂ ਬਾਅਦ ਕੁਝ ਉੱਤਰ ਪੂਰਬੀ ਇਲਾਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ ਤੇ ਜਾਂ ਰੂਪਨਗਰ ਦੇ ਕੁਝ ਭਾਗ ਹੋ ਗਏ, ਜਾਂ ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ। ਤਾਂ ਇਹ ਜਿਹੜੇ ਜ਼ਿਲ੍ਹੇ ਦੱਸੇ ਨੇ ਤੇ ਦਿੱਲੀ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਵਿੱਚ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਕੁ ਇਲਾਕਿਆਂ ਵਿੱਚ ਜਿਹੜਾ ਝੜੀਨੁਮਾ ਜਿਹੜਾ ਮੌਸਮ ਬਣ ਸਕਦਾ, ਯਾਨੀ ਕਿ ਜਿਵੇਂ ਅੱਗੇ ਜਿਹੜਾ ਸਤਾਈ ਨੂੰ ਸਿਸਟਮ ਲੱਗਾ ਜੋ ਕਿ ਸਵੇਰ ਤੋਂ ਲੈ ਕੇ ਕੁਝ ਇਲਾਕਿਆਂ ਦੁਪਹਿਰ ਸ਼ਾਮ ਤੱਕ ਲਗਾਤਾਰ ਜਿਵੇਂ ਕੁਝ ਸਮੇਂ ਲਈ ਮੀਂਹ ਆ ਗਿਆ, ਫਿਰ ਰੁਕ ਗਿਆ, ਮੌਸਮ ਸਾਫ਼ ਹੋ ਗਿਆ, ਜਾਂ ਫਿਰ ਬੱਦਲ ਆ ਗਏ, ਫਿਰ ਮੀਂਹ ਆ ਗਿਆ, ਇਸ ਤਰ੍ਹਾਂ ਮਾਹੌਲ ਬਣ ਸਕਦਾ ਹੈ। ਤੇ ਜਿਹੜੇ ਦੂਜੇ ਨੰਬਰ ਜ਼ਿਲ੍ਹੇ ਰਹਿ ਗਏ ਨੇ, ਜਿਹੜੇ ਆਪਾਂ ਗੱਲ ਕਰਾਂ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਜਾਂ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਜਾਂ ਇਸ ਦੇ ਨਾਲ ਲੱਗਦੇ ਆਪਾਂ ਗੱਲ ਕਰੀਏ ਮਲੇਰਕੋਟਲਾ ਦੇ ਭਾਗ ਹੋ ਗਏ, ਉਸ ਤੋਂ ਬਾਅਦ ਕੁਛ ਪਟਿਆਲਾ, ਸੰਗਰੂਰ ਦੇ ਇਲਾਕੇ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ, ਜਾਂ ਪੰਚਕੂਲਾ, ਅੰਬਾਲਾ, ਕੈਥਲ, ਪਾਣੀਪਤ, ਸੋਨੀਪਤ, ਆ ਦਿੱਲੀ ਦੇ ਨਾਲ ਲੱਗਦੇ ਕੁਛ ਖੇਤਰ। ਤਾਂ ਇੱਥੇ ਵੀ ਕਿਤੇ ਕਿਤੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਇੱਥੇ ਵੀ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੋਈ ਥੋੜ੍ਹੇ ਬਹੁਤ ਖੇਤਰਾਂ ਵਿੱਚ ਤਗੜੇ ਮੀਂਹ ਦੇ ਸਪੈਲ ਇੱਥੇ ਵੀ ਲੱਗਦੇ ਦਿਖਾਈ ਦੇ ਰਹੇ ਨੇ। ਤੇ ਪੰਜਾਬ ਦੇ ਬਿਲਕੁਲ ਦੱਖਣੀ ਇਲਾਕੇ ਜਿਹੜੇ ਮੈਂ ਪਹਿਲਾਂ ਬੋਲੇ ਸੀ, ਬਿਲਕੁਲ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਤੇ ਜਾਂ ਪਹਿਲੇ ਨੰਬਰ ਜ਼ਿਲ੍ਹੇ ਵਿੱਚ ਜੋ ਵੀ ਬੋਲੇ ਨੇ, ਉੱਥੇ ਜਿਵੇਂ ਹੋ ਸਕਦਾ ਕਿਤੇ ਕਿਤੇ ਜਿਹੜੀ ਗੜੇਮਾਰੀ ਹੋ ਸਕਦੀ, ਨਿੱਕੀ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤੇ ਬਾਕੀ ਜਿਹੜੇ ਦੂਜੇ ਨੰਬਰ ਜ਼ਿਲ੍ਹੇ ਬੋਲੇ ਨੇ, ਠੀਕ, ਉੱਥੇ ਵੀ ਸੰਭਾਵਨਾ ਕਿਤੇ ਕਿਤੇ ਜਿਹੜੀ ਗੜੇਮਾਰੀ, ਯਾਨੀ ਕਿ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਥੋੜ੍ਹੇ ਬਹੁਤੇ ਖੇਤਰ ਆਪਾਂ ਕਹਿ ਸਕਦੇ ਹਾਂ, ਜਾਂ ਹੋ ਸਕਦਾ ਕਿਤੇ ਕਿਤੇ ਜਿਹੜੀ ਗੜੇਮਾਰੀ ਹੋ ਸਕਦੀ ਨਿੱਕੀ ਮੋਟੀ ਜਾਂ ਕੁਝ ਕੁ ਲਾਗੇ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਦਸ ਦੀ ਰਾਤ ਤੋਂ, ਯਾਨੀ ਕਿ ਅੱਧੀ ਰਾਤ ਤੋਂ ਬਾਅਦ ਤੇ ਗਿਆਰਾਂ ਜਨਵਰੀ ਸਵੇਰ ਤੋਂ ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ ਬਾਰਾਂ ਜਨਵਰੀ ਦੁਪਹਿਰ ਸ਼ਾਮ ਤੋਂ ਜਿਹੜੇ ਘੰਟੇ ਹੋਣਗੇ ਤਾਂ ਇਸ ਸਿਸਟਮ ਵਿੱਚ ਲੱਗਣ ਦੇ ਪੂਰੇ ਪੂਰੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਜਿਹੜੇ ਸੈਟਲਾਈਟ ਤਸਵੀਰਾਂ ਇਹ ਕਹਿ ਰਹੀਆਂ ਨੇ, ਇਸ ਸਿਸਟਮ ਵਿੱਚ ਹੋਰ ਵੀ ਬਦਲਾਅ ਆ ਸਕਦੇ ਨੇ। ਤਾਂ ਦਸ ਦੀ ਉਸ ਤੋਂ ਬਾਅਦ ਦੁਪਹਿਰ ਸ਼ਾਮ ਤੋਂ ਬਾਅਦ ਯਾਨੀ ਕਿ ਗਿਆਰਾਂ ਤੇ ਬਾਰਾਂ ਜਨਵਰੀ ਨੂੰ ਪੂਰਾ ਚੱਲੇਗਾ ਤੇ ਜਿਸ ਕਰਕੇ ਆਪਾਂ ਕਹਿ ਸਕਦੇ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਨਮੀ ਮਿਲੇਗੀ ਤੇ ਇੱਕ ਪੱਛਮੀ ਜਿਹੜਾ ਆ ਗੜਬੜੀ ਜਿਹੜੀ ਪਹੁੰਚੇਗੀ। ਤਾਂ ਇਸ ਸਿਸਟਮ ਜਿਹੜਾ ਪ੍ਰਭਾਵ ਦੇ ਕਾਰਨ ਜਿਹੜਾ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲ ਸਕਦਾ। ਕਈ ਖੇਤਰਾਂ ਵਿੱਚ ਜਿਹੜਾ ਆਪਾਂ ਟੁੱਟਵੀਂ ਜਿਹੜੀ ਕਾਰਵਾਈਆਂ ਹੋਣਗੀਆਂ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਤਗੜੇ ਜਿਹੜੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ ਤੇ ਪਹਾੜਾਂ ਉੱਤੇ ਜਿਹੜੀ ਕਾਫੀ ਆਪਾਂ ਗੱਲ ਕਰੀਏ ਤਗੜੇ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤਾਂ ਸਿਸਟਮ ਵਿੱਚ ਹੋਰ ਵੀ ਬਦਲਾਅ ਆ ਸਕਦੇ ਨੇ, ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਜਾਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ ਹੈ ਤੇ ਜਿੱਥੇ ਮੈਂ ਬੋਲ ਰਿਹਾ ਘੱਟ ਲੱਗੇ ਉੱਥੇ ਹੋ ਸਕਦਾ ਜ਼ਿਆਦਾ ਸਿਸਟਮ ਲੱਗ ਜੇ, ਜਿੱਥੇ ਮੈਂ ਕਹਿ ਰਿਹਾ ਕਿ ਵੱਧ ਲੱਗੇ ਉੱਥੇ ਹੋ ਸਕਦਾ ਥੋੜਾ ਘੱਟ ਲੱਗ ਜੇ। ਬਾਕੀ ਪੂਰੀ ਪੂਰੀ ਪੋਸੀਬਿਲਿਟੀ ਬਣ ਰਹੀ ਬਿਲਕੁਲ ਦੱਖਣੀ ਜਿਹੜੇ ਮੈਂ ਜ਼ਿਲ੍ਹੇ ਪਹਿਲਾਂ ਬੋਲੇ ਸੀ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ, ਉੱਥੇ ਜਿਹੜੀ ਸੰਭਾਵਨਾ ਕਾਫੀ ਬਣਦੀ ਦਿਖਾਈ ਦੇ ਰਹੀ ਜਿਹੜੀ ਹੁੰਦੀ ਹੈ ਸੈਟਲਾਈਟ ਤਸਵੀਰਾਂ ਦੇ ਅਕੋਰਡਿੰਗ। ਤੇ ਦੂਜੇ ਨੰਬਰ ਜ਼ਿਲ੍ਹੇ ਬੋਲੇ ਤਾਂ ਉੱਥੇ ਵੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਜਿਹੜੀ ਕਿ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਸਿਸਟਮ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ ਤੇ ਕਈ ਖੇਤਰਾਂ ਵਿੱਚ ਜਿਹੜਾ ਹਲਕਾ ਦਰਮਿਆਨੇ, ਕਿਤੇ ਕਿਤੇ ਤਗੜੇ ਮੀਂਹ ਦੇ ਸਪੈਲ ਲੱਗ ਸਕਦੇ ਨੇ। ਤਾਂ ਬਾਕੀ ਆਪਾਂ ਤੁਹਾਡੇ ਤੱਕ ਲਗਾਤਾਰ ਜਾਣਕਾਰੀ ਪਹੁੰਚਾਉਂਦੇ ਜਾਵਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।